ਤੇ ਹੁਣ ਆਪਾਂ ਕੱਪੜੇ ਕੱਢ ਲਏ ਤੇ ਤੁਸੀਂ ਮੇਰੀ ਬੋਡੀ ਚੈੱਕ ਕਰ ਸਕਦੇ ਹੋ। ਹੁਣ ਆਪਾਂ ਜਾ ਰਹੇ ਹਾਂ ਨਹਾਉਣ। ਤੇ ਪਾਣੀ ਮੈਨੂੰ ਬਹੁਤ ਠੰਡਾ ਲੱਗਿਆ ਪਹਿਲਾਂ ਤਾਂ। ਮੈਂ ਫਿਰ ਆਇਆ ਜਦੋਂ ਮੈਨੂੰ ਐਂ ਲੱਗਿਆ ਬਾਹਰ ਪਾਣੀ ਬਹੁਤ ਠੰਡਾ, ਫਿਰ ਮੈਨੇ ਕੌਨਫੀਡੈਂਸ ਜਿਹਾ ਕਰਕੇ ਫਿਰ ਮੈਨੇ ਜੰਪ ਕਰੀ ਤੀ, ਤੁਸੀਂ ਦੇਖ ਸਕਦੇ ਹੋ। ਤੇ ਫਿਰ ਮੈਂ ਪੂਰੇ ਨਜ਼ਾਰੇ ਲਿੱਤੇ ਨੇ ਛੁੱਟੀਆਂ ਦੇ ਵਿੱਚ, ਤੇ ਮੈਂ ਲੈ ਰਿਹਾ ਹਜੇ ਵੀ। ਤੇ ਤੁਸੀਂ ਦੱਸੋ, ਤੁਸੀਂ ਲੋ ਲੈ ਰਹੇ ਹੋ ਜਾਂ ਨਾ? ਤੇ ਮੈਂ ਤਾਂ ਪੂਰੇ ਨਜ਼ਾਰੇ ਲੈ ਰਿਹਾ ਛੁੱਟੀਆਂ ਦੇ ਵਿੱਚ। ਇਹ 'ਚ ਕੰਮ ਕਿਹੜਾ ਕਰੂਗਾ? ਹੁਣ ਮਹੀਨੇ ਦੀਆਂ ਛੁੱਟੀਆਂ ਨੇ, ਅੱਧਾ ਟਾਈਮ ਤਾਂ ਕੰਮ ਕਰਦੇ ਲੰਘ ਜੂ। ਤੇ ਹੁਣ ਆਪਾਂ ਬਾਅਦ ਚੋਂ ਕਰਾਂਗੇ ਕੰਮ ਐਂਡਲੇ ਦਸ ਦਿਨਾਂ 'ਚ। ਤੇ ਹੁਣ ਆਪਾਂ ਹੁਣ ਪੂਰੇ ਨਜ਼ਾਰੇ ਲੈ ਰਹੇ ਹਾਂ, ਸਵੀਮਿੰਗ ਕਰ ਰਹੇ ਹਾਂ। ਹੁਣ ਮੈਂ ਡੁੱਬਣ ਲੱਗਿਆ ਸੀ ਪਾਣੀ ਦੇ ਵਿੱਚ, ਤੇ ਹੁਣ ਆਪਾਂ ਮਾਰੀ ਜੰਪ ਪਾਣੀ ਦੇ ਵਿੱਚ। ਤੇ ਠੰਡਾ ਠੰਡਾ ਹੋਣ, ਕਿਉਂਕਿ ਮੋਟਰ ਚੱਲ ਰਹੀ ਸੀ, ਹੌਲੀ ਹੌਲੀ ਠੰਡਾ ਹੋਣ ਲੱਗ ਗਿਆ ਸੀ ਇਹ ਪਾਣੀ। ਤੇ ਤੁਹਾਨੂੰ ਮੈਂ ਮਿਲਦਾ ਅਗਲੇ ਵਲੌਗ 'ਚ, ਬਾਏ।